ਵੱਡੀ ਖਬਰ ਬਿਕਰਮ ਮਜੀਠੀਆ ਦੇ ਨਾਲ ਜੁੜੀ ਹੋਈ ਸਾਹਮਣੇ ਆ ਰਹੀ ਹੈ। ਦੱਸ ਦਈਏ ਕਿ ਉੱਥੇ ਹੀ ਹੁਣ ਫਿਰ ਤੋਂ ਪੇਸ਼ੀ ਦੇ ਲਈ ਉਹਨਾਂ ਨੂੰ ਸੱਦਾ ਦਿੱਤਾ ਗਿਆ ਹੈ। ਸਿੱਟ ਨੇ ਸੰਮਣ ਭੇਜ ਦਿੱਤੇ ਨੇ ਤੇ ਡਰੱਗ ਕੇਸ ਮਾਮਲੇ ਦੇ ਵਿੱਚ ਫਿਰ ਤੋਂ ਪੁੱਛਗਿੱਛ ਦੇ ਲਈ ਬਿਕਰਮ ਮਜੀਠੀਆ ਨੂੰ ਸੱਦ ਲਿਆ ਗਿਆ ਹੈ। 8 ਅਗਸਤ ਨੂੰ ਪੇਸ਼ੀ ਦੇ ਲਈ ਬੁਲਾਇਆ ਗਿਆ ਹੈ ਤੇ ਸਿੱਟ ਦੇ ਵੱਲੋਂ ਸੰਮਣ ਜਿਹੜਾ ਕਿ ਬਿਕਰਮ ਮਜੀਠੀਆ ਨੂੰ ਜਾਰੀ ਕਰ ਦਿੱਤਾ ਹੈ ਤੇ ਉੱਥੇ ਹੀ ਹੁਣ 8 ਅਗਸਤ ਨੂੰ ਪੇਸ਼ ਹੋਣ ਦੇ ਹੁਕਮ ਲਗਾਏ ਨੇ ਤੇ ਦੇਖਣਯੋਗ ਇਹ ਹੋਵੇਗਾ ਕਿ ਬਿਕਰਮ ਮਜੀਠੀਆ ਪੇਸ਼ ਹੁੰਦੇ ਨੇ ਜਾਂ ਨਹੀਂ, ਕਿਉਂਕਿ ਪਹਿਲਾਂ ਦੋ ਵਾਰ ਉਹਨਾਂ ਨੂੰ ਸਮਨ ਆ ਚੁੱਕੇ ਨੇ ਤੇ ਉਹ ਪੇਸ਼ ਨਹੀਂ ਹੋਏ ਤੇ ਉਹਨਾਂ ਦੇ ਵੱਲੋਂ ਲਗਾਤਾਰ ਮੁੱਖ ਮੰਤਰੀ ਭਗਵੰਤ ਮਾਨ ਨੂੰ ਸਿੱਧੇ ਚੈਲੰਜ ਦਿੱਤੇ ਜਾ ਰਹੇ ਨੇ ਤੇ ਦੋਵਾਂ ਦਾ ਪੇਚ ਫਸਿਆ ਹੋਇਆ ਨਜ਼ਰ ਆ ਰਿਹਾ। ਇੱਕ ਪਾਸੇ ਹਾਈ ਕੋਰਟ ਨੇ ਉਹਨਾਂ ਨੂੰ ਵੱਡੀ ਰਾਹਤ ਦਿੱਤੀ ਤੇ ਦੂਜੇ ਪਾਸੇ ਸਿੱਟ ਫਿਰ ਸਮਨ ਭੇਜ ਦਿੰਦਾ ਹੈ ਤੇ ਜਿਸ ਦੇ ਦੌਰਾਨ ਇਹ ਦੋ ਸਮਨਾਂ ਭੇਜਣ ਤੋਂ ਬਾਅਦ ਵੀ ਬਿਕਰਮ ਮਜੀਠੀਆ ਪੇਸ਼ ਨਹੀਂ ਹੁੰਦੇ ਤੇ ਹੁਣ ਤੀਜਾ ਸਮਨ ਫਿਰ ਤੋਂ ਜਿਹੜਾ ਕਿ ਭੇਜ ਦਿੱਤਾ ਗਿਆ ਤੇ ਬਿਕਰਮ ਮਜੀਠੀਆ ਨੂੰ ਪੇਸ਼ ਹੋਣ ਦੇ ਹੁਕਮ ਲਗਾਏ ਗਏ ਨੇ ਤੇ ਜਿਸ ਦੇ ਦੌਰਾਨ ਦੱਸ ਦਈਏ ਕਿ 8 ਅਗਸਤ ਨੂੰ ਬਿਕਰਮ ਮਜੀਠੀਆ ਨੂੰ ਮੁੜ ਸਮਨ ਜਿਹੜਾ ਕਿ ਪੇਸ਼ ਹੋਣ ਦੇ ਹੁਕਮ ਲਗਾਏ ਗਏ ਨੇ ਤੇ ਹੁਣ ਇਹ ਦੇਖਣਯੋਗ ਇਹੀ ਹੋਵੇਗਾ ਕਿ ਬਿਕਰਮ ਮਜੀਠੀਆ ਕੀ ਪੇਸ਼ ਹੁੰਦੇ ਨੇ ਜਾਂ ਨਹੀਂ, ਜਾਂ ਪਹਿਲਾਂ ਵਾਂਗੂ ਉਹ ਸਮਨਾਂ ਨੂੰ ਠੁਕਰਾ ਦੇ ਨੇ। ਤੇ ਦੱਸ ਦਈਏ ਕਿ ਉੱਥੇ ਹੀ ਬੀਤੇ ਦਿਨਾਂ ਦੇ ਵਿੱਚ ਲਗਾਤਾਰ ਬਿਕਰਮ ਮਜੀਠੀਆ ਨੂੰ ਸਮਨ ਭੇਜੇ ਜਾ ਰਹੇ ਨੇ ਤੇ ਜਿਸ ਦੇ ਦੌਰਾਨ ਹਰ ਵਾਰ ਉਹ ਹਾਜ਼ਰ ਹੁੰਦੇ ਨੇ ਤੇ ਉੱਥੇ ਹੀ ਉਹਨਾਂ ਨੇ ਹਾਈ ਕੋਰਟ ਦੇ ਵਿੱਚ ਜੋ ਡਰੱਗ ਕੇਸ ਮਾਮਲੇ ਦੇ ਵਿੱਚ ਸਮਨ ਭੇਜੇ ਜਾ ਰਹੇ ਸੀ, ਉਸ ਨੂੰ ਲੈ ਕੇ ਚੁਣੌਤੀ ਦਿੱਤੀ ਤੇ ਉੱਥੇ ਹੀ ਹਾਈ ਕੋਰਟ ਨੇ ਉਹਨਾਂ ਨੂੰ ਇੱਕ ਵੱਡੀ ਰਾਹਤ ਦੇ ਦਿੱਤੀ। ਡਰੱਗ ਕੇਸ ਮਾਮਲੇ ਦੇ ਵਿੱਚ ਲਗਾਤਾਰ ਪੁੱਛ ਪੜਤਾਲ ਦੇ ਲਈ ਪਹਿਲਾਂ ਉਹਨਾਂ ਨੂੰ ਕਾਫੀ ਵਾਰ ਸੱਦਿਆ ਗਿਆ ਤੇ ਹਰ ਵਾਰ ਉਹਨਾਂ ਨੇ ਮੁੱਖ ਮੰਤਰੀ ਭਗਵੰਤ ਮਾਨ ਨੂੰ ਚੈਲੰਜ ਦਿੱਤਾ ਹੈ ਤੇ ਉਹਨਾਂ ਦਾ ਕਹਿਣਾ ਕਿ ਸਿੱਟ ਦਾ ਮੁਖੀ ਹੀ ਕਿਉਂ ਤੁਸੀਂ ਬਦਲਦੇ ਹੋ, ਤੁਸੀਂ ਆਪ ਹੀ ਜਿਹੜਾ ਕਿ ਸਿੱਟ ਦੇ ਮੁਖੀ ਭਗਵੰਤ ਮਾਨ ਜੀ ਬਣ ਜਾਓ, ਕਿਉਂਕਿ ਬੈਠ ਕੇ ਨਿਬੇੜ ਲੈਂਦੇ, ਹਰ ਵਾਰ ਤੁਸੀਂ ਤੰਗ ਪਰੇਸ਼ਾਨ ਕਰਦੇ ਹੋ। ਤੇ ਜਿਸ ਨੂੰ ਲੈ ਕੇ ਲਗਾਤਾਰ ਜਿਹੜੇ ਕਿ ਸਵਾਲ ਬਿਕਰਮ ਮਜੀਠੀਆ ਦੇ ਵੱਲੋਂ ਹਰ ਵਾਰ ਮੁੱਖ ਮੰਤਰੀ ਭਗਵੰਤ ਮਾਨ ਨੂੰ ਕੀਤੇ ਜਾਂਦੇ ਨੇ ਤੇ ਉੱਥੇ ਹੀ ਅਕਾਲੀ ਦਲ ਵੀ ਇਸ ਗੱਲ ਤੋਂ ਬਾਅਦ ਭੜਕਦਾ ਹੋਇਆ ਨਜ਼ਰ ਆ ਰਿਹਾ ਤੇ ਜਿਸ ਦੇ ਦੌਰਾਨ ਕਈ ਵਾਰ ਵਿਰੋਧ ਹੈ ਜਿਹੜਾ ਕਿ ਮੁੱਖ ਮੰਤਰੀ ਭਗਵੰਤ ਮਾਨ ਦਾ ਹੋ ਚੁੱਕਿਆ ਹੈ ਤੇ ਉਹਨਾਂ ਦਾ ਕਹਿਣਾ ਹੈ ਕਿ ਜਾਣਬੁੱਝ ਕੇ ਫਸਾਉਣ ਦੀ ਕੋਸ਼ਿਸ਼ ਜਿਹੜੀ ਕਿ ਕੋਸ਼ਿਸ਼ ਆ ਬਿਕਰਮ ਮਜੀਠੀਆ ਨੂੰ ਕੀਤੀ ਜਾ ਰਹੀ ਹੈ। ਤੇ ਉੱਥੇ ਹੀ ਹੁਣ ਬਿਕਰਮ ਮਜੀਠੀਆ ਨੂੰ 8 ਅਗਸਤ ਪੇਸ਼ ਹੋਣ ਦੇ ਹੁਕਮ ਸਿੱਟ ਨੇ ਲਗਾ ਦਿੱਤੇ ਆ। ਫਿਰ ਜਿਹੜਾ ਕਿ ਸੱਦਣ ਦੇ ਲਈ ਕਿਹਾ ਗਿਆ ਸੀ ਤੇ ਜਿਸ ਤੋਂ ਬਾਅਦ ਸੰਮਣ ਭੇਜਿਆ ਗਿਆ ਤੇ ਹੁਣ ਪੇਸ਼ ਹੋਣ ਦੇ ਹੁਕਮ 8 ਅਗਸਤ ਨੂੰ ਲਗਾਏ ਨੇ ਤੇ ਹੁਣ ਬਿਕਰਮ ਮਜੀਠੀਆ ਪੇਸ਼ ਹੁੰਦੇ ਨੇ ਜਾਂ ਨਹੀਂ, ਇਹ 8 ਅਗਸਤ ਨੂੰ ਪਤਾ ਲੱਗੇਗਾ, ਪਰੰਤੂ ਅੱਜ ਫਿਰ ਤੋਂ ਜਿਹੜਾ ਕਿ ਉਹਨਾਂ ਨੂੰ ਸੰਮਣ ਭੇਜ ਦਿੱਤਾ। ਹੁਣ 8 ਅਗਸਤ ਨੂੰ ਪੇਸ਼ ਹੋਣ ਦੇ ਹੁਕਮ ਲਗਾਏ ਨੇ ਤੇ ਦੇਖਣਯੋਗ ਇਹ ਹੋਵੇਗਾ ਕਿ ਬਿਕਰਮ ਮਜੀਠੀਆ ਪੇਸ਼ ਹੁੰਦੇ ਨੇ ਜਾਂ ਨਹੀਂ, ਕਿਉਂਕਿ ਪਹਿਲਾਂ ਦੋ ਵਾਰ ਉਹਨਾਂ ਨੂੰ ਸਮਨ ਆ ਚੁੱਕੇ ਨੇ ਤੇ ਉਹ ਪੇਸ਼ ਨਹੀਂ ਹੋਏ ਤੇ ਉਹਨਾਂ ਦੇ ਵੱਲੋਂ ਲਗਾਤਾਰ ਮੁੱਖ ਮੰਤਰੀ ਭਗਵੰਤ ਮਾਨ ਨੂੰ ਸਿੱਧੇ ਚੈਲੰਜ ਦਿੱਤੇ ਜਾ ਰਹੇ ਨੇ ਤੇ ਦੋਵਾਂ ਦਾ ਪੇਚ ਫਸਿਆ ਹੋਇਆ ਨਜ਼ਰ ਆ ਰਿਹਾ। ਇੱਕ ਪਾਸੇ ਹਾਈ ਕੋਰਟ ਨੇ ਉਹਨਾਂ ਨੂੰ ਵੱਡੀ ਰਾਹਤ ਦਿੱਤੀ ਤੇ ਦੂਜੇ ਪਾਸੇ ਸਿੱਟ ਫਿਰ ਸਮਨ ਭੇਜ ਦਿੰਦਾ ਹੈ ਤੇ ਜਿਸ ਦੇ ਦੌਰਾਨ ਇਹ ਦੋ ਸਮਨਾਂ ਭੇਜਣ ਤੋਂ ਬਾਅਦ ਵੀ ਬਿਕਰਮ ਮਜੀਠੀਆ ਪੇਸ਼ ਨਹੀਂ ਹੁੰਦੇ। ਤੇ ਹੁਣ ਤੀਜਾ ਸੰਮਣ ਫਿਰ ਤੋਂ ਜਿਹੜਾ ਕਿ ਭੇਜ ਦਿੱਤਾ ਗਿਆ ਤੇ ਬਿਕਰਮ ਮਜੀਠੀਆ ਨੂੰ ਪੇਸ਼ ਹੋਣ ਦੇ ਹੁਕਮ ਲਗਾਏ ਗਏ ਨੇ। ਤੇ ਜਿਸ ਦੇ ਦੌਰਾਨ ਦੱਸ ਦਈਏ ਕਿ 8 ਅਗਸਤ ਨੂੰ ਬਿਕਰਮ ਮਜੀਠੀਆ ਨੂੰ ਮੁੜ ਸੰਮਣ ਜਿਹੜਾ ਕਿ ਪੇਸ਼ ਹੋਣ ਦੇ ਹੁਕਮ ਲਗਾਏ ਗਏ ਨੇ। ਤੇ ਹੁਣ ਇਹ ਦੇਖਣਯੋਗ ਇਹੀ ਹੋਵੇਗਾ ਕਿ ਬਿਕਰਮ ਮਜੀਠੀਆ ਕੀ ਪੇਸ਼ ਹੁੰਦੇ ਨੇ ਜਾਂ ਨਹੀਂ, ਜਾਂ ਪਹਿਲਾਂ ਵਾਂਗੂ ਉਹ ਸੰਮਣਾਂ ਨੂੰ ਠੁਕਰਾ ਦੇ ਨੇ। ਤੇ ਦੱਸ ਦਈਏ ਕਿ ਉੱਥੇ ਹੀ ਬੀਤੇ ਦਿਨਾਂ ਦੇ ਵਿੱਚ ਲਗਾਤਾਰ ਬਿਕਰਮ ਮਜੀਠੀਆ ਨੂੰ ਸੰਮਣ ਭੇਜੇ ਜਾ ਰਹੇ ਨੇ ਤੇ ਜਿਸ ਦੇ ਦੌਰਾਨ ਹਰ ਵਾਰ ਉਹ ਹਾਜ਼ਰ ਹੁੰਦੇ ਨੇ। ਤੇ ਉੱਥੇ ਹੀ ਉਹਨਾਂ ਨੇ ਹਾਈ ਕੋਰਟ ਦੇ ਵਿੱਚ ਜੋ ਡਰੱਗ ਕੇਸ ਮਾਮਲੇ ਦੇ ਵਿੱਚ ਸੰਮਣ ਭੇਜੇ ਜਾ ਰਹੇ ਸੀ, ਉਸ ਨੂੰ ਲੈ ਕੇ ਚੁਣੌਤੀ ਦਿੱਤੀ ਤੇ ਉੱਥੇ ਹੀ ਹਾਈ ਕੋਰਟ ਨੇ ਉਹਨਾਂ ਨੂੰ ਇੱਕ ਵੱਡੀ ਰਾਹਤ ਦੇ ਦਿੱਤੀ। ਡਰੱਗ ਕੇਸ ਮਾਮਲੇ ਦੇ ਵਿੱਚ ਲਗਾਤਾਰ ਪੁੱਛ ਪੜਤਾਲ ਦੇ ਲਈ ਪਹਿਲਾਂ ਉਹਨਾਂ ਨੂੰ ਕਾਫੀ ਵਾਰ ਸੱਦਿਆ ਗਿਆ ਤੇ ਹਰ ਵਾਰ ਉਹਨਾਂ ਨੇ ਮੁੱਖ ਮੰਤਰੀ ਭਗਵੰਤ ਮਾਨ ਨੂੰ ਚੈਲੰਜ ਦਿੱਤਾ ਹੈ ਤੇ ਉਹਨਾਂ ਦਾ ਕਹਿਣਾ ਕਿ ਸਿੱਟ ਦਾ ਮੁਖੀ ਹੀ ਕਿਉਂ ਤੁਸੀਂ ਬਦਲਦੇ ਹੋ, ਤੁਸੀਂ ਆਪ ਹੀ ਜਿਹੜਾ ਕਿ ਸਿੱਟ ਦੇ ਮੁਖੀ ਭਗਵੰਤ ਮਾਨ ਜੀ ਬਣ ਜਾਓ, ਕਿਉਂਕਿ ਬੈਠ ਕੇ ਨਿਬੇੜ ਲੈਂਦੇ, ਹਰ ਵਾਰ ਤੁਸੀਂ ਤੰਗ ਪਰੇਸ਼ਾਨ ਕਰਦੇ ਹੋ। ਤੇ ਜਿਸ ਨੂੰ ਲੈ ਕੇ ਲਗਾਤਾਰ ਜਿਹੜੇ ਕਿ ਸਵਾਲ ਬਿਕਰਮ ਮਜੀਠੀਆ ਦੇ ਵੱਲੋਂ ਹਰ ਵਾਰ ਮੁੱਖ ਮੰਤਰੀ ਭਗਵੰਤ ਮਾਨ ਨੂੰ ਕੀਤੇ ਜਾਂਦੇ ਨੇ ਤੇ ਉੱਥੇ ਹੀ ਅਕਾਲੀ ਦਲ ਵੀ ਇਸ ਗੱਲ ਤੋਂ ਬਾਅਦ ਭੜਕਦਾ ਹੋਇਆ ਨਜ਼ਰ ਆ ਰਿਹਾ ਤੇ ਜਿਸ ਦੇ ਦੌਰਾਨ ਕਈ ਵਾਰ ਵਿਰੋਧ ਹੈ ਜਿਹੜਾ ਕਿ ਮੁੱਖ ਮੰਤਰੀ ਭਗਵੰਤ ਮਾਨ ਦਾ ਹੋ ਚੁੱਕਿਆ ਹੈ ਤੇ ਉਹਨਾਂ ਦਾ ਕਹਿਣਾ ਹੈ ਕਿ ਜਾਣਬੁੱਝ ਕੇ ਫਸਾਉਣ ਦੀ ਕੋਸ਼ਿਸ਼ ਜਿਹੜੀ ਕਿ ਕੋਸ਼ਿਸ਼ ਆ ਬਿਕਰਮ ਮਜੀਠੀਆ ਨੂੰ ਕੀਤੀ ਜਾ ਰਹੀ ਹੈ। ਤੇ ਉੱਥੇ ਹੀ ਹੁਣ ਬਿਕਰਮ ਮਜੀਠੀਆ ਨੂੰ 8 ਅਗਸਤ ਪੇਸ਼ ਹੋਣ ਦੇ ਹੁਕਮ ਸਿੱਟ ਨੇ ਲਗਾ ਦਿੱਤੇ ਆ। ਫਿਰ ਜਿਹੜਾ ਕਿ ਸੱਦਣ ਦੇ ਲਈ ਕਿਹਾ ਗਿਆ ਸੀ ਤੇ ਜਿਸ ਤੋਂ ਬਾਅਦ ਸੰਮਣ ਭੇਜਿਆ ਗਿਆ ਤੇ ਹੁਣ ਪੇਸ਼ ਹੋਣ ਦੇ ਹੁਕਮ 8 ਅਗਸਤ ਨੂੰ ਲਗਾਏ ਨੇ। ਤੇ ਹੁਣ ਬਿਕਰਮ ਮਜੀਠੀਆ ਪੇਸ਼ ਹੁੰਦੇ ਨੇ ਜਾਂ ਨਹੀਂ, ਇਹ 8 ਅਗਸਤ ਨੂੰ ਪਤਾ ਲੱਗੇਗਾ, ਪਰੰਤੂ ਅੱਜ ਫਿਰ ਤੋਂ ਜਿਹੜਾ ਕਿ ਉਹਨਾਂ ਨੂੰ ਸੰਮਣ ਭੇਜ ਦਿੱਤਾ।